ਆਪਰਾ ਨਾਮ ਕੀ ਵੀਰੇ ਜੀ ਪ੍ਰੀਤਪਾਲ ਸਿੰਘ ਜੀ ਪ੍ਰੀਤਪਾਲ ਸਿੰਘ ਤੇ ਆਪਾਂ ਪੰਜ ਯੂਸ ਬੋਡੀ ਸਰਵਿਸ ਪੀਤਾ ਤੇ ਉਸ ਤੋਂ ਪਹਿਲਾਂ ਆਪਾਂ ਨੂੰ ਕੀ ਕੀ ਪ੍ਰੋਬਲਮ ਸੀ ਔਰ ਤੁਸੀਂ ਕਿੱਥੇ ਕੰਮ ਜੌਬ ਕਿੱਥੇ ਕਰਦੇ ਆ ਭਾਜੀ ਮੈਂ ਹੈਗਾ ਬਾਹਰਲੇ ਮੁਲਕ ਚ ਕਿਹੜੇ ਮੁਲਕ ਚ ਆਏ ਫਿਲਪੀਨ ਚ ਓਕੇ ਨੀਲਾ ਓਕੇ ਉੱਥੇ ਭਾਜੀ ਮੈਨੂੰ ਪ੍ਰੋਬਲਮ ਸੀ ਮੈਂ ਸਕੂਟਰੀ ਚ ਚਲਾਉਂਦਾ ਮੇਰੇ ਤੋਂ 40 ਤੋਂ ਉੱਤੇ ਸਕੂਟਰੀ ਨਹੀਂ ਚੱਲਦੀ ਸੀ ਤੇ ਹੰਬਣ ਲੱ ਆ ਜਾਂਦਾ ਸੀ ਮੈਂ ਠੀਕ ਤੇ ਮੈਨੂੰ ਸਾਹ ਬਹੁਤ ਚੜਦਾ ਸੀ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਸੀ ਮੈਂ ਗੋਲੀ ਖਾਂਦਾ ਤਕਰੀਬਨ 4 ਸਾਲ ਤੋਂ ਰੈਗੂਲਰ ਰੋਟੀ ਖਾਣੀ ਭੁੱਲ ਸਕਦਾ ਪਰ ਗੋਲੀ ਖਾਣੀ ਨਹੀਂ ਭੁੱਲਦਾ ਸੀ ਇਨਾ ਡਰਿਆ ਸੀ ਠੀਕ ਮੈਨੂੰ ਇੱਥੇ ਮੇਰੀ ਵਾਈਫ ਨੇ ਖਾ ਲਿਆ ਹੀ ਪੈਕੇਜ ਇਹ ਮੈਨੂੰ ਉਹਨਾਂ ਨੇ 17 ਫਰਵਰੀ ਨੂੰ 17 ਜਨਵਰੀ ਨੂੰ ਦਵਾਇਆ ਸੀਗਾ ਠੀਕ ਉਹ ਪੈਕ ਅੱਜ ਮੈਂ ਪੂਰਾ ਕਰ ਚੁੱਕਿਆ ਹਾਂ ਮੈਂ 50 ਦਿੰਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਮੈਨੂੰ ਜੀ ਤੁਰ ਨਹੀਂ ਹੁੰਦਾ ਸੀ ਸਾਹ ਚੜਦਾ ਸੀਗਾ ਬੀਪੀ ਵੱਧਦਾ ਸੀ ਬੀਪੀ ਬਲੱਡ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਸੀਗਾ ਤੇ ਬਾਹਾਂ ਵਿੱਚ ਆਏ ਲੱਗਦਾ ਜਿੰਦਾ ਜਾਨ ਹੀ ਨਹੀਂ ਹੁੰਦੀ ਠੀਕ ਹੈ ਜੀ ਦੀ ਪਾਜੀ ਫਿਰ ਮੈਂ ਉਹ ਪੈਕ ਪੀਤਾ 10 ਦਿਨ ਤੱਕ ਮੈਨੂੰ ਨਹੀਂ ਲੱਗਾ ਉਦੋਂ ਬਾਅਦ ਆਪਣੇ ਆਪ ਹੀ ਮੈਨੂੰ ਆਏ ਲੱਗਦਾ ਜਿਵੇਂ ਹਰ ਕੰਮ ਨੂੰ ਭੱਜ ਭੱਜ ਕਰਾਂ ਠੀਕ ਤੇ ਉਸ ਤੋਂ ਬਾਅਦ ਮੈਂ ਸਕੂਟਰ ਮੋਟਰਸਾਈਕਲ ਚਲਾ ਕੇ ਦੇਖਿਆ ਕੋਈ ਪ੍ਰੋਬਲਮ ਨਹੀਂ ਕੋਈ ਡਰ ਨਹੀਂਗਾ ਯਾਨੀ ਬਹੁਤ ਵਧੀਆ ਰਿਜ਼ਲਟ ਆਇਆ ਇਸ ਚੀਜ਼ ਦਾ ਮਤਲਬ ਬੀਪੀ ਦੀ ਤੁਸੀਂ ਗੋਲੀ ਖਾਂਦੇ ਸੀਗੇ ਆ ਦੇਖੋ ਪਾਜੀ ਮੈਂ ਹਲੇ ਵੀ ਰੱਖਿਆ ਡਰ ਦੇ ਮਾਰੇ ਨਹੀਂ ਆਪਣੀ ਜੇਬ ਦੇ ਵਿੱਚ ਵੀ ਕਿਤੇ ਵਧਣਾ ਜਾ ਪਰ ਨਹੀਂ ਇਹਨੂੰ ਡੇਢ ਮਹੀਨਾ ਹੋ ਗਿਆ ਜੇਬ ਚੀ ਉਹ ਨਹੀਂ ਪਈ ਇਹ ਹੁਣ ਮੋੜ ਕੇ ਖਾਦੀ ਨਹੀਂ ਹੈ ਨਹੀਂ ਮੋੜ ਕੇ ਨਹੀਂ ਖਾਦੀ ਇਹ ਤੇ ਤੁਹਾਡਾ weight ਵੀ ਜ਼ਿਆਦਾ ਸੀਗਾ weight ਸੀਗਾ weight 4 ਕਿਲੋ ਘਟਾਇਆ ਇਹਨਾਂ ਫਿਰ ਬਾਅਦ ਚੋਂ ਮੈਂ ਭਾਜੀ ਤੁਹਾਨੂੰ ਇੱਕ ਗ੍ਰੀਨ ਟੀ ਦੀ ਜਿਹੜੀ ਹੁੰਦੀ ਤੁਹਾਡੀ ਓਕੇ ਉਹ ਨਹੀਂ ਉਹਦੇ ਨਾਲ ਮੈਨੂੰ ਉਹ ਬਹੁਤ ਜਾਨੀ ਬੋਡੀ ਜਿੱਦਾਂ ਹਲਕੀ ਹਲਕੀ ਮਹਿਸੂਸ ਹੁੰਦੀ ਹਲਕੀ ਹਲਕੀ ਮਹਿਸੂਸ ਹੁੰਦੀ ਹਾਂਜੀ ਹਾਂਜੀ ਹੁਣ ਤੁਸੀਂ ਮਤਲਬ ਕੀ ਮਹਿਸੂਸ ਕਰਦੇ ਹੋ ਵਧੀਆ ਗੋਡੇ ਆ ਗੋਡੇ ਆ ਜੀ 4 ਕਿਲੋ weight ਘਟ ਗਿਆ ਮੇਰਾ ਠੀਕ ਹੈ ਹੁਣ ਇਹ ਤੰਦਰੁਸਤ ਹੈ ਤੁਸੀਂ ਤੰਦਰੁਸਤ ਹੈ ਜੀ ਹੁਣ ਤੁਹਾਨੂੰ ਬਹੁਤ ਭੈਣ ਭਰਾ ਸੁਣਨਗੇ ਲਾਈਵ ਜਿੱਦਾਂ ਹਾਂਜੀ ਵੀ ਸੋਸ਼ਲ ਮੀਡੀਆ ਤੇ ਵੀ ਆਪਾਂ ਉਹ ਸਾਰਿਆਂ ਨੂੰ ਕਹਿੰਦਾ ਤੁਸੀਂ ਡਾਕਟਰਾਂ ਕੋਲੇ ਇੰਨੇ ਪੈਸੇ ਪਟਦੇ ਹੋ ਮੈਂ 4 ਸਾਲ ਦਵਾਈਆਂ ਖਾਧੀਆਂ ਬਲੱਡ ਟੈਸਟ ਕਰਵਾਉਂਦਾ ਰਿਆਂ ਕੋਈ ਕਹਿੰਦਾ ਆਹ ਕੈਸਟ੍ਰੋਲ ਦੀ ਗੱਲ ਆਹ ਕਹਲਾ ਅੱਜ ਮੈਂ ਇੱਕ ਵੀ ਗੋਲੀ ਨਹੀਂ ਖਾਂਦਾ ਪਾ ਐ ਸੈਟ ਐ ਜੀ ਬਿਲਕੁਲ ਸੈਟ ਐ ਇੱਕ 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 ਪੈਕੇਜ ਪੀ ਲਿਆ ਭਾਜੀ ਮੈਂ ਇੱਕ ਨਾਲ ਲੈ ਕੇ ਜਾਣਾ 100 ਦਿਨ ਦਾ ਕਰਨਾ ਭਾਜੀ ਮੈਂ 100 ਦਿਨ ਪੂਰਾ ਕਰਨਾ ਹਾਂਜੀ ਕੋਈ ਪੈਦਾ ਨਹੀਂਗਾ ਵੀ ਆਪਾਂ ਪੈਸੇ ਡਾਕਟਰਾਂ ਕੋਲ ਪੱਟੀ ਜੰਨੇ ਆ ਟੈਸਟ ਕਰਾਉਣੇ ਆ 5-5 4-4000 ਰੁਪਏ ਨਾਲ ਉਹ ਤੁਸੀਂ ਬਿਲਕੁਲ ਫਿੱਟ ਹੋ ਜੀ ਚਲੋ ਠੀਕ ਹੈ ਵੀਰ ਜੀ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਧੰਨਵਾਦ